ਭੱਜ ਗਏ ਨੇ ਮੁੱਖ ਮੰਤਰੀ ਭਗਵੰਤ ਮਾਨ। ਆਖਿਰ ਹੁਣ ਮੁੱਖ ਮੰਤਰੀ ਸਾਹਿਬ ਕਿੱਥੋਂ ਭੱਜੇ ਨੇ, ਖਬਰ ਬੜੀ ਹੈ। ਮੈਂ ਗੱਲਬਾਤ ਇਸ ਦੇ ਉੱਪਰ ਵਿਸਥਾਰ ਦੇ ਨਾਲ ਕਰਾਂਗੇ ਤੇ ਉਧਰ ਗੱਲਬਾਤ ਕਰਾਂਗੇ ਆਮ ਆਦਮੀ ਪਾਰਟੀ ਦੀ ਕੱਟੜ ਇਮਾਨਦਾਰੀ ਦੀ, ਕਿਉਂਕਿ ਕੱਟੜ ਇਮਾਨਦਾਰੀ ਦਾ ਹੁਣ ਭੋਗ ਪੈਂਦਾ ਦਿਖਾਈ ਦੇ ਰਿਹਾ। 200 ਕਰੋੜੀ ਕਥਿਤ ਘੁਟਾਲੇ ਦੇ ਵਿੱਚ ਆਮ ਆਦਮੀ ਪਾਰਟੀ ਦੇ ਦੋ ਵੱਡੇ ਲੀਡਰਾਂ ਨੂੰ anti corruption bureau ਦੇ ਵੱਲੋਂ ਤਲਬ ਕਰ ਲਿਆ ਗਿਆ। ਜਾਂਚ ਹੋਏਗੀ ਜਾਂ ਗ੍ਰਿਫਤਾਰੀ ਹੋਏਗੀ, ਗੱਲਬਾਤ ਇਸ ਦੇ ਉੱਪਰ ਕਰਾਂਗੇ ਤੇ ਉਧਰ ਗੱਲਬਾਤ ਕਰਾਂਗੇ ਪੰਜਾਬ ਸਰਕਾਰ ਦੇ ਮੰਤਰੀਆਂ ਦੀ, ਕਿਉਂਕਿ ਕਈ ਮੰਤਰੀਆਂ ਦਾ ਸੁਪੜਾ ਸਾਫ਼ ਹੁੰਦਾ ਦਿਖਾਈ ਦੇ ਰਿਹਾ, ਪੁੱਛਗਿੱਛ ਬਿਲਕੁਲ ਹੀ ਖਤਮ ਹੋ ਚੁੱਕੀ ਹੈ। ਕਿਵੇਂ, ਗੱਲਬਾਤ ਇਸ ਦੇ ਉੱਪਰ ਵੀ ਕਰਾਂਗੇ। ਸਤਿ ਸ਼੍ਰੀ ਅਕਾਲ, ਮੈਂ ਲਖਵਿੰਦਰ ਸਿੰਘ ਮਾਨ ਤੇ ਤੁਸੀਂ ਦੇਖ ਰਹੇ ਹੋ khaber sawe r। ਇਹਨਾਂ ਖਬਰਾਂ ਦੇ ਉੱਪਰ ਵਿਸਥਾਰ ਦੇ ਨਾਲ ਚਰਚਾ ਕਰਨ ਦੇ ਲਈ ਮੇਰੇ ਨਾਲ ਨੇ ਸੁਖਵਿੰਦਰ ਸਿੰਘ ਸਿੱਧੂ। ਸਭ ਤੋਂ ਪਹਿਲਾਂ ਸਵਾਗਤ ਕਰ ਲੈਣਾ ਸਿੱਧੂ ਸਾਹਿਬ, ਸਵਾਗਤ ਹੈ ਜੀ ਪ੍ਰੋਗਰਾਮ 'ਚ।
ਬਹੁਤ ਬਹੁਤ ਧੰਨਵਾਦ ਲਖਵਿੰਦਰ ਜੀ।
ਸਿੱਧੂ ਸਾਹਿਬ, ਆਮ ਆਦਮੀ ਪਾਰਟੀ ਜਦੋਂ ਤੋਂ ਹੋਂਦ ਦੇ ਵਿੱਚ ਆਈ ਹੈ ਇਮਾਨਦਾਰੀ ਦੀਆਂ ਡੀਂਗਾਂ ਮਾਰਦੀ ਹੈ ਤੇ ਉਹ ਕਹਿ ਰਹੀ ਹੈ ਪੂਰੇ ਦੇਸ਼ ਦੇ ਵਿੱਚ ਜੇ ਕੋਈ ਇਮਾਨਦਾਰ ਹੈ, ਕੱਟੜ ਇਮਾਨਦਾਰ ਹੈ, ਤਾਂ ਸਿਰਫ ਆਮ ਆਦਮੀ ਪਾਰਟੀ ਹੈ। ਲੇਕਿਨ ਹੁਣ anti corruption bureau ਦੇ ਵੱਲੋਂ ਇਹਨਾਂ ਦੇ ਦੋ ਵੱਡੇ ਨੇਤਾਵਾਂ ਨੂੰ ਤਲਬ ਕੀਤਾ, ਸੰਮਣ ਕਰ ਦਿੱਤਾ ਗਿਆ ਤੇ ਮਾਮਲਾ ਵੀ ਕਰੋੜਾਂ ਦੇ ਵਿੱਚ ਹੈ। ਉਹ ਪੂਰਾ ਮਾਮਲਾ ਕੀ ਹੈ ਤੇ ਆਮ ਆਦਮੀ ਪਾਰਟੀ ਦੇ ਦੋ ਕਿਹੜੇ ਕੱਟੜ ਨੇਤਾ ਹੁਣ anti corruption bureau ਦੀ ਰਡਾਰ ਦੇ ਉੱਪਰ ਨੇ?
ਦੇਖੋ, ਇਹਦੇ ਵਿੱਚ ਪਹਿਲਾਂ ਜੇ ਮੈਂ ਗਲਤ ਨਹੀਂ ਹੈ ਤਾਂ ਮਾਮਲਾ ਵੀ ਦਰਜ ਲਖਵਿੰਦਰ ਜੀ ਹੋ ਚੁੱਕਿਆ। ਤੁਹਾਨੂੰ ਚੇਤਾ ਹੋਣਾ ਕਿ ਭਾਰਤ ਦੇ ਰਾਸ਼ਟਰਪਤੀ ਦੇ ਵੱਲੋਂ ਇਹ ਮਨਜ਼ੂਰੀ ਜਿਹੜੀ ਆ ਸਤਿੰਦਰ ਜੈਨ ਔਰ ਜਿਹੜੇ ਮਨੀਸ਼ ਸਿਸੋਦੀਆ ਨੇ ਉਹਨਾਂ ਦੇ ਖਿਲਾਫ ਕੇਸ ਚਲਾਉਣ ਦੀ ਜਿਹੜੀ ਆ ਮਨਜ਼ੂਰੀ ਜਿਹੜੀ ਆ ਉਹ ਦੇ ਦਿੱਤੀ ਸੀਗੀ। ਤਾਂ ਹੁਣ ਜਿਹੜਾ ਹੈਗਾ ਇਹਦੇ ਵਿੱਚ ਹੁਣ ਸੰਮਣ ਜਿਹੜੇ ਆ ਹੋਏ ਆ ਔਰ ਗ੍ਰਿਫਤਾਰੀ ਦੀਆਂ ਗੱਲਾਂ ਪਹਿਲਾਂ ਵੀ ਚੱਲ ਰਹੀਆਂ ਸੀ ਔਰ ਹੋ ਸਕਦਾ ਕਿ ਸੰਮਣ ਕਰਕੇ ਸੱਦਿਆ ਜਾਵੇ ਤੇ ਗ੍ਰਿਫਤਾਰੀ ਵੀ ਪਾਈ ਜਾ ਸਕਦੀ ਹੈ। ਹੋ ਸਕਦਾ ਕਿ ਹਲੇ ਇੱਕ ਦੋ ਤੱਕ ਪੁੱਛਗਿੱਛ ਜਿਹੜੀ ਆ ਉਹ ਹੋਵੇ। ਪਰ ਇਹ ਗੱਲ ਜ਼ਰੂਰ ਹੈ ਕਿ ਬੜੀ ਹੈਰਾਨੀ ਦੀ ਗੱਲ ਹੈ ਕਿ ਲਖਵਿੰਦਰ ਜੀ, ਚੰਗਾ ਘਰ ਵੀ ਜੇ ਕੋਈ ਠੀਕ ਠਾਕ ਵੀ ਪਾਉਣਾ ਹੋਵੇ, ਬਾਹਲਾ ਆਲੀਸ਼ਾਨ ਦੀ ਤਾਂ ਨਹੀਂ ਮੈਂ ਗੱਲ ਕਰਦਾ, ਜੇ ਠੀਕ ਠਾਕ ਗੁਜ਼ਾਰੇ ਵਾਲਾ ਘਰ ਵੀ ਪਾਉਣਾ ਹੋਵੇ ਪਲਾਟ ਤੋਂ ਬਿਨਾਂ 25-30 ਲੱਖ ਰੁਪਏ ਦੇ ਵਿੱਚ ਐਨ ਪੂਰਾ ਵਧੀਆ ਠੀਕ ਆ ਪੈ ਜਾਂਦਾ। ਪਰ ਇਹਨਾਂ ਪਤੰਦਰਾਂ ਨੇ, ਕੱਟੜ ਇਮਾਨਦਾਰਾਂ ਨੇ ਇੱਕ ਕਲਾਸਰੂਮ ਭਾਵ ਕਿ ਇੱਕ ਕਮਰਾ ਹੀ ਜਿਹੜਾ 24, 24.5 ਲੱਖ ਰੁਪਏ ਦੇ ਵਿੱਚ ਤਿਆਰ ਕੀਤਾ। ਤਾਂ ਉਹ ਪੂਰੇ ਜਿਹੜੇ ਕਲਾਸਰੂਮ ਦੇ ਜਿਹੜੇ ਇਹ ਘੁਟਾਲਾ ਹੋਇਆ, ਪਰ ਕਲਾਸਰੂਮ ਜਿਹੜਾ 24 ਲੱਖ ਰੁਪਈਆ ਜਿਹੜਾ ਇਹਨਾਂ ਦੇ ਵੱਲੋਂ ਲਾਇਆ ਗਿਆ ਇੱਕ ਕਮਰੇ ਦੇ ਉੱਪਰ, ਇੱਕ ਕਮਰਾ ਪਾਉਣ ਦੇ ਲਈ, ਤਾਂ ਉਹਦੇ ਵਿੱਚ ਕਹਿੰਦੇ ਕਿ 35 ਤੋਂ ਜ਼ਿਆਦਾ ਠੇਕੇਦਾਰ ਜਿਹੜੇ ਸੀਗੇ ਉਹ ਇਹਨਾਂ ਨੇ ਆਮ ਆਦਮੀ ਪਾਰਟੀ ਦੇ ਸੀਗੇ ਜਿਨ੍ਹਾਂ ਨੂੰ ਇਹ ਠੇਕਾ ਜਿਹੜਾ ਦਿੱਤਾ ਗਿਆ ਸੀ। ਔਰ ਬੜੀ ਹੈਰਾਨੀ ਦੀ ਗੱਲ ਹੈ, 12,748 ਕਲਾਸਰੂਮਾਂ ਦਾ ਜਿਹੜਾ ਠੇਕਾ ਲਖਵਿੰਦਰ ਜੀ ਉਹ 34 ਠੇਕੇਦਾਰਾਂ ਨੂੰ ਦਿੱਤਾ ਗਿਆ ਸੀਗਾ, ਜਿਹੜੇ ਕਿ ਸਾਰੇ ਦੇ ਸਾਰੇ ਹੀ ਆਮ ਆਦਮੀ ਪਾਰਟੀ ਦੇ ਨਾਲ ਸੰਬੰਧਿਤ ਸੀਗੇ। ਔਰ ਜਿਹੜਾ ਇਹ ਟੋਟਲ ਘੁਟਾਲਾ ਇਹ 2000 ਕਰੋੜ ਦਾ ਜਿਹੜਾ ਲਖਵਿੰਦਰ ਜੀ ਇਹ ਦੱਸਿਆ ਗਿਆ ਏ। ਔਰ ਇਹਦੇ ਵਿੱਚ ਹੁਣ ਸੰਮਣ ਜਿਹੜੇ ਆ ਹੋਏ ਆ। ਔਰ ਕੱਟੜ ਇਮਾਨਦਾਰੀ ਦੀ ਗੱਲ ਕਰਦੇ ਮਨੀਸ਼ ਸਿਸੋਦੀਆ ਔਰ ਸਤਿੰਦਰ ਜੈਨ, ਇਹ ਦੋਵੇਂ ਜਿਹੜੇ ਪਹਿਲਾਂ ਸ਼ਰਾਬ ਘੁਟਾਲੇ ਦੇ ਵਿੱਚ ਵੀ ਜਿਹੜੇ ਆ ਲਖਵਿੰਦਰ ਜੀ ਜੇਲ੍ਹ ਜਾ ਕੇ ਆਏ ਆ ਔਰ ਲੰਬਾ ਜੇਲ੍ਹ ਜਾ ਕੇ ਆਏ ਆ, ਤੇ ਹੁਣ ਦੋਨੇ ਜਿਹੜੇ ਲਖਵਿੰਦਰ ਜੀ ਜੇ ਮੈਂ ਗੱਲ ਕਰਾਂ ਤਾਂ ਇਹ ਜ਼ਮਾਨਤ ਦੇ ਉੱਤੇ ਹੈਗੇ ਆ ਔਰ ਜ਼ਮਾਨਤ ਤੇ ਬਾਹਰ ਆਏ ਹੋਏ ਆ ਔਰ ਪੰਜਾਬ ਦੇ ਵਿੱਚ ਇਹਨਾਂ ਦੀ ਪੂਰੀ ਇੰਟਰਫੇਰੈਂਸ ਜਿਹੜੀ ਆ ਉਹ ਹੈਗੀ ਆ। ਔਰ ਮੈਂ ਫੇਰ ਉੱਥੇ ਹੀ ਗੱਲ ਆਪਣੇ ਦਰਸ਼ਕਾਂ ਨੂੰ ਯਾਦ ਕਰਵਾ ਦੇਵਾਂ ਕਿ ਕੁਝ ਸਮਾਂ ਪਹਿਲਾਂ ਲਖਵਿੰਦਰ ਜੀ ਰਾਸ਼ਟਰਪਤੀ ਸਾਹਿਬ ਨੇ ਇਹਨਾਂ ਦੋਵਾਂ ਦੇ ਖਿਲਾਫ ਕੇਸ ਦਰਜ ਕਰਨ ਦੀ ਮਨਜ਼ੂਰੀ ਜਿਹੜੀ ਆ ਉਹ ਦਿੱਤੀ ਸੀਗੀ ਔਰ ਹੁਣ ਉਹਨਾਂ ਨੂੰ ਸੰਮਣ ਜਾਰੀ ਹੋਏ ਆ ਔਰ ਸੰਮਣ ਜਾਰੀ ਹੋਣ ਤੋਂ ਬਾਅਦ ਇਹਨਾਂ ਨੂੰ ਸੱਦਿਆ ਜਾਊਗਾ ਔਰ ਗ੍ਰਿਫਤਾਰੀ ਦੀ ਤਲਵਾਰ ਜਿਹੜੀ ਆ ਉਹ ਜ਼ਰੂਰ ਇਹਨਾਂ ਦੇ ਉੱਪਰ ਲਟਕੀ ਹੈਗੀ ਆ ਔਰ ਇਹ ਤਲਵਾਰ ਲਟਕਣ ਤੋਂ ਬਾਅਦ ਕਿਸੇ ਵੀ ਵੇਲੇ ਗ੍ਰਿਫਤਾਰੀ ਜਿਹੜੀ ਆ ਹੋ ਸਕਦੀ ਆ। ਇਹ ਭਾਜੜ ਜਿਹੜੀ ਆ ਇਹਨਾਂ ਨੂੰ ਜ਼ਰੂਰ ਪਈ ਆ ਔਰ ਇਹਦਾ ਅਸਰ ਜਿਹੜਾ ਲੁਧਿਆਣਾ ਜਿਮਨੀ ਚੋਣ ਦੇ ਵਿੱਚ ਵੀ ਜਿਹੜਾ ਉਹ ਦੇਖਣ ਨੂੰ ਮਿਲੂਗਾ, ਕਿਉਂਕਿ ਜਿਹੜੇ ਵਿਰੋਧੀ ਆ ਉਹ ਇਸ ਚੀਜ਼ ਨੂੰ ਲੈ ਕੇ ਮਨੀਸ਼ ਸਿਸੋਦੀਆ ਨੂੰ ਘੇਰਨਗੇ, ਜਿਹੜੇ ਕਿ ਆਮ ਆਦਮੀ ਪਾਰਟੀ ਪੰਜਾਬ ਦੇ ਇੰਚਾਰਜ ਵੀ ਹੈਗੇ ਆ ਔਰ ਇੱਥੇ ਆ ਕੇ ਲੁਧਿਆਣਾ ਦੇ ਵਿੱਚ ਡੇਰੇ ਵੀ ਲਾਏ ਹੋਏ ਆ, ਕੱਲ੍ਹ ਵੀ ਇੱਥੇ ਸੀ ਔਰ ਅੱਜ ਵੀ ਜਿਹੜੇ ਉਹ ਇੱਥੇ ਹੈਗੇ ਆ ਔਰ ਉਹਨਾਂ ਦੇ ਖਿਲਾਫ ਜਿਹੜਾ ਇਹ ਸੰਮਣ ਜਾਰੀ ਹੋਏ ਆ ਇਹ ਜ਼ਰੂਰ ਆਮ ਆਦਮੀ ਪਾਰਟੀ ਦੀਆਂ ਚਿੰਤਾਵਾਂ ਵਧਾਉਣ ਵਾਲੇ ਹੈਗੇ ਆ ਔਰ ਕਿਸੇ ਵੀ ਵੇਲੇ ਇਹਨਾਂ ਦੀ ਗ੍ਰਿਫਤਾਰੀ ਜਿਹੜੀ ਆ ਉਹ ਹੋ ਸਕਦੀ ਆ। ਮਸਲਾ 2000 ਕਰੋੜ ਦਾ ਔਰ ਕੱਟੜ ਇਮਾਨਦਾਰਾਂ ਦਾ ਤੋਂ ਬਾਅਦ ਇੱਕ ਘਪਲਾ ਜਿਹੜਾ ਸਾਹਮਣੇ ਆ ਰਿਹਾ ਔਰ ਮੈਨੂੰ ਹੈਰਾਨੀ ਹੁੰਦੀ ਹੈ ਇਸ ਚੀਜ਼ ਦੀ ਕਿ ਕਿਹੋ ਜਿਹੇ ਸੁਪਨੇ ਲੈ ਕੇ ਜਿਹੜੇ ਇਹ ਆਏ ਸੀ। ਚਲੋ ਦੇਖਦੇ ਹਾਂ ਕਿ ਹੁਣ ਕੀ ਕੁਝ ਹੁੰਦਾ ਹੈ, ਪਰ 2000 ਕਰੋੜ ਦਾ ਇਹ ਘੁਟਾਲਾ ਜਿਹੜਾ 12,748 ਜਿਹੜੇ ਕਲਾਸਰੂਮ ਬਣਾਉਣੇ ਸੀਗੇ ਔਰ ਪਰ ਕਲਾਸਰੂਮ ਇਹਨਾਂ ਨੇ ਖਰਚਾ ਜਿਹੜਾ ਪਾਇਆ ਉਹ 24 24.5 ਲੱਖ ਰੁਪਈਆ ਪਾਇਆ, ਜਿੱਥੇ ਕਿ ਕਮਰਾ ਜਿਹੜਾ ਸਿਰਫ ਪਾਇਆ ਜਾਣਾ ਸੀ ਔਰ ਕਮਰਾ 5 ਜਾਂ 4 ਲੱਖ ਰੁਪਈਏ ਦੇ ਵਿੱਚ ਜਿਹੜਾ ਲਖਵਿੰਦਰ ਜੀ ਪੈ ਜਾਂਦਾ ਔਰ ਵਧੀਆ ਜੇ ਉਹਨੂੰ ਪਾਉਣਾ ਹੋਵੇ ਤਾਂ ਉਸ ਤੋਂ ਬਾਅਦ ਹੁਣ ਜੇ ਆਪਾਂ ਦੇਖੀਏ ਤਾਂ 34 ਤੋਂ ਜ਼ਿਆਦਾ ਠੇਕੇਦਾਰਾਂ ਨੂੰ ਇਹਦਾ ਠੇਕਾ ਦਿੱਤਾ ਗਿਆ ਸੀ ਔਰ ਉਹ ਵੀ ਸਾਰੇ ਦੇ ਸਾਰੇ ਇਹਨਾਂ ਦੇ ਆਪਣੇ ਸੀ।
ਸਿੱਧੂ ਸਾਹਿਬ, ਥੋੜਾ ਜਿਹਾ ਹੋਰ ਮੈਂ ਤੁਹਾਡੇ ਥੋੜਾ ਹੋਰ ਸਮਝਣ ਦੀ ਕੋਸ਼ਿਸ਼ ਕਰਾਂਗਾ। ਸੰਮਣ ਤਾਂ ਭਾਵੇਂ anti corruption bureau ਦੇ ਵੱਲੋਂ ਸਤਿੰਦਰ ਜੈਨ ਨੂੰ ਵੀ ਹੋ ਚੁੱਕੇ ਨੇ ਤੇ ਮਨੀਸ਼ ਸਿਸੋਦੀਆ ਨੂੰ ਵੀ ਹੋ ਚੁੱਕੇ ਨੇਗੇ। ਕੀ ਹੁਣ ਜਿਵੇਂ ਜਿਮਨੀ ਚੋਣ ਦੀ ਗੱਲ ਕਹਿ ਕੇ ਇਹ ਟਾਈਮ ਅੱਗੇ ਮੰਗ ਸਕਦੇ ਨੇ, ਜਾਂ ਫਿਰ ਇਹਨਾਂ ਦੇ ਸੰਮਣਾਂ ਦੇ ਆਧਾਰ ਦੇ ਉੱਪਰ ਇਹਨਾਂ ਦੋ ਵੱਡੇ ਨੇਤਾਵਾਂ ਨੂੰ anti corruption bureau ਸਾਹਮਣੇ ਪੇਸ਼ ਹੋਣਾ ਹੀ ਪੈਣਾਗਾ? ਕਿਵੇਂ ਦੇਖ ਰਹੇ ਹੋ ਕਿ ਜਿਮਨੀ ਚੋਣ ਦਾ ਕਹਿ ਕੇ ਇਹ ਸੰਮਣ ਅੱਗੇ ਵੀ ਪਾਏ ਜਾ ਸਕਦੇ ਨੇ? ਇਹ ਵੀ ਕਿਹਾ ਜਾ ਸਕਦਾ ਭਾਈ ਅਸੀਂ ਇਲੈਕਸ਼ਨ ਦੇ ਵਿੱਚ ਵੀ ਜਾਂ ਅਸੀਂ ਫੇਰ ਆਵਾਂਗੇ, ਜਿਵੇਂ ਕਿ ਅਕਸਰ ਨੇਤਾਵਾਂ ਕਰਦੇ ਨੇ। ਕਿਵੇਂ ਦੇਖ ਰਹੇ ਹੋ ਇਸ ਮਾਮਲੇ 'ਚ?
ਨਹੀਂ, ਬਿਲਕੁਲ ਤੁਹਾਡਾ ਸਵਾਲ ਬੜਾ ਵਾਜਬ ਹੈ। ਬਿਲਕੁਲ ਇਹ ਬਹਾਨਾ ਜਿਹੜਾ ਲਾਇਆ ਜਾ ਸਕਦਾ। ਇਲੈਕਸ਼ਨ ਦੇ ਵਿੱਚ ਬਿਜ਼ੀ ਤਾਂ ਲਖਵਿੰਦਰ ਜੀ ਜਿਹੜੇ ਹੈਗੇ ਆ ਉਹ ਮਨੀਸ਼ ਸਤਿੰਦਰ ਜੈਨ ਉਸ ਤਰੀਕੇ ਨਾਲ ਹਲੇ ਪੰਜਾਬ ਦੇ ਵਿੱਚ ਉਸ ਤਰੀਕੇ ਨਾਲ ਐਕਟਿਵ ਜਿਹੜੇ ਆ ਉਹ ਨਹੀਂ ਹੋਏ ਹੈਗੇ, ਤਾਂ ਐਕਟਿਵ ਜ਼ਰੂਰ ਨੇ ਪਰ ਉਸ ਤਰੀਕੇ ਨਾਲ ਜ਼ਿਆਦਾ ਨਹੀਂ ਕਿ ਉਹ ਬਹਾਨਾ ਹੀ ਲਾ ਦੇਣ ਕਿ ਨਹੀਂ ਜੀ ਸਾਡੇ ਤੋਂ ਬਿਨਾਂ ਇੱਥੇ ਇਲੈਕਸ਼ਨ ਜਿਹੜੀ ਆ ਉਹ ਲੜੀ ਹੋਈ ਨਹੀਂ ਜਾਣੀ। ਠੀਕ ਆ, ਉਹ ਬਹਾਨਾ ਜਿਹੜਾ ਜ਼ਰੂਰ ਲਾ ਸਕਦੇ ਆ ਕਿ ਭਾਈ ਮੈਂ ਪੰਜਾਬ ਆਮ ਆਦਮੀ ਪਾਰਟੀ ਦਾ ਜਿਹੜਾ ਇੰਚਾਰਜ ਆ ਔਰ ਇੱਥੇ ਜਿਹੜੀ ਆ ਚੋਣ ਲੜ ਰਹੀ ਹੈ ਔਰ ਮੈਂ ਇਸ ਕਰਕੇ ਉਹਦੀਆਂ ਤਿਆਰੀਆਂ 'ਚ ਬਿਜ਼ੀ ਹਾਂ, ਤਾਂ ਬਾਅਦ ਦੇ ਵਿੱਚ ਸਮਨ। ਦੇਖੋ, ਅੱਜ ਨਹੀਂ ਤਾਂ ਕੱਲ੍ਹ ਜਾਣਾ ਹੀ ਪੈਣਾ। ਪਹਿਲਾਂ ਅਰਵਿੰਦ ਕੇਜਰੀਵਾਲ ਆਪਾਂ ਦੇਖਿਆ ਲਖਵਿੰਦਰ ਜੀ, ਦੇਖੋ ਜਿਹੜੀ ਆ ਉਹ ਹੋਣੀ ਉਹ ਟਾਲੀ ਨਹੀਂ ਜਾ ਸਕਦੀ। ਜਿਹੜੀ ਆਪਾਂ ਪਹਿਲਾਂ ਅਰਵਿੰਦ ਕੇਜਰੀਵਾਲ ਦੇਖਿਆ ਕਿ ਕਿੰਨੇ ਜ਼ਿਆਦਾ ਸੰਮਣ ਜਿਹੜੇ ਉਹਨਾਂ ਨੂੰ ਕਰਤੇ ਸੀਗੇ ਤੇ ਪਤੰਦਰ ਕਿਸੇ ਸੰਮਣ ਤੇ ਪਹੁੰਚੇ ਹੀ ਨਹੀਂ ਸੀ, ਫਿਰ ਆਖਰਕਾਰ ਜਾਣਾ ਵੀ ਪਿਆ ਤੇ ਗ੍ਰਿਫਤਾਰੀ ਵੀ ਜਿਹੜੀ ਆ ਹੋਈ ਹੈ। ਸੋ ਠੀਕ ਆ, ਅੱਜ ਨਹੀਂ ਤਾਂ ਕੱਲ੍ਹ ਉਹ ਜਿਵੇਂ ਕਹਿੰਦੇ ਹੁੰਦੇ ਆ ਕਿ ਬੱਕਰੇ ਦੀ ਮਾਂ ਜਿਹੜੀ ਆ ਉਹ ਕਦ ਤੱਕ ਖੈਰ ਮਨਾਊਗੀ, ਤਾਂ ਉਹ ਇਸ ਕਰਕੇ ਉਹ ਅੱਜ ਨਹੀਂ ਤਾਂ ਕੱਲ੍ਹ ਲਖਵਿੰਦਰ ਜੀ ਜਾਣਾ ਹੀ ਪੈਣਾ। ਪਰ ਠੀਕ ਆ ਤੁਹਾਡੀ ਗੱਲ, ਬਹਾਨੇ ਜਿਹੜੇ ਆ ਲੀਡਰ ਲਾ ਲੈਂਦੇ ਆ, ਪਰ ਹੁਣ ਉਹ ਮੰਨਦੇ ਆ ਇਹਨਾਂ ਦੀ ਬਹਾਨੇਬਾਜ਼ੀ ਜਾਂ ਨਹੀਂ ਮੰਨਦੇ, ਇਹ ਜਿਹੜੀ ਆ ਗੱਲ ਦੇਖਣ ਵਾਲੀ ਹੋਊਗੀ। ਪਰ ਵਾਕਈ ਤੁਹਾਡੀ ਗੱਲ ਠੀਕ ਆ, ਲੀਡਰ ਬਹਾਨੇ ਸ਼ਾਨੇ ਜਿਹੜੇ ਆ ਉਹ ਠੋਕ ਲੈਂਦੇ ਹੁੰਦੇ ਆ। ਅਰਵਿੰਦ ਕੇਜਰੀਵਾਲ ਨੇ ਵੀ ਬੜੇ ਬਹਾਨੇ ਲਾਏ ਸੀ ਕਿ ਮੇਰੇ ਤੇ FIR ਹੀ ਤਾਂ ਦਰਜ ਕੀਤੀ ਜਾ ਰਹੀ ਹੈ ਜਾਂ ਮੈਨੂੰ ਫਸਾਇਆ ਹੀ ਇਸ ਕਰਕੇ ਜਾ ਰਿਹਾ ਕਿ ਪੂਰੇ ਦੇਸ਼ ਦੇ ਵਿੱਚ ਮੋਦੀ ਨੂੰ ਇੱਕੋ ਇੱਕ ਬੰਦਾ ਜਿਹੜਾ ਅਰਵਿੰਦ ਕੇਜਰੀਵਾਲ ਜਿਹੜਾ ਟੱਕਰ ਦੇ ਰਿਹਾ ਤੇ ਇੱਕੋ ਇੱਕ ਬੰਦੇ ਅਰਵਿੰਦ ਕੇਜਰੀਵਾਲ ਤੋਂ ਹੀ ਮੋਦੀ ਸਾਹਿਬ ਜਿਹੜੇ ਉਹ ਡਰਦੇ ਆ। ਤਾਂ ਇਸ ਕਰਕੇ ਇਹੋ ਜਿਹੀਆਂ ਜਿਹੜੀਆਂ ਇਹਨਾਂ ਨੇ ਕਹਾਣੀਆਂ ਕਹੂਣੀਆਂ ਬੜੀਆਂ ਬਣਾਈਆਂ ਸੀ, ਪਰ ਅਗਲੇ ਕਿੱਥੇ ਛੱਡਦੇ ਆ, ਅਗਲਿਆਂ ਨੇ ਗ੍ਰਿਫਤਾਰੀ ਜਿਹੜੀ ਆ ਉਹ ਕੀਤੀ ਔਰ ਠੀਕ ਆ ਇਹਨਾਂ ਨੇ ਸੰਮਣ ਟਾਲਣ ਦੀ ਕੋਸ਼ਿਸ਼ ਕੀਤੀ, ਕਈ ਵਾਰ ਸੰਮਣ ਕਰਨ ਤੋਂ ਬਾਅਦ ਵੀ ਅਰਵਿੰਦ ਕੇਜਰੀਵਾਲ ਜਿਹੜੇ ਆ ਪਹੁੰਚੇ ਨਹੀਂ। ਔਰ ਮੈਨੂੰ ਲੱਗਦਾ ਕਿ ਇਸ ਕਥਿਤ ਘੁਟਾਲੇ ਦੇ ਵਿੱਚ ਇਹਨਾਂ ਲਈ ਮੁਸ਼ਕਲਾਂ ਜਿਹੜੀਆਂ ਉਹ ਵਧਣ ਵਾਲੀਆਂ ਨੇ ਔਰ ਜਿੰਨਾ ਇਹ ਬਹਾਨਾ ਲਾਉਣਗੇ ਉਨਾ ਹੀ ਆਪਾਂ ਅੰਦਾਜ਼ਾ ਲੱਗ ਜੂਗਾ ਕਿ ਕਿੰਨਾ ਕੁ ਇਹ ਆਪਣੇ ਆਪ ਨੂੰ ਘਿਰਿਆ ਜਿਹੜਾ ਮਹਿਸੂਸ ਕਰਦੇ ਆ। ਔਰ ਮੈਨੂੰ ਲੱਗਦਾ ਕਿ ਜੇ ਕੋਈ ਗਲਤ ਗੱਲ ਨਹੀਂ ਹੈ ਤਾਂ ਮੈਨੂੰ ਲੱਗਦਾ ਕਿ ਬਹਾਨੇਬਾਜ਼ੀ ਵਾਲੀ ਕੋਈ ਜ਼ਰੂਰਤ ਨਹੀਂ, ਉੱਥੇ ਜਾ ਕੇ ਪੇਸ਼ ਹੋਣਾ ਚਾਹੀਦਾ, ਆਪਣਾ ਪੱਖ ਜਿਹੜਾ ਉਹ ਰੱਖਣਾ ਚਾਹੀਦਾ। ਔਰ ਜੇ ਤੁਸੀਂ ਕੁਝ ਛੁਪਾਉਣਾ ਚਾਹੁੰਦੇ ਹੋ, ਜੇ ਤੁਸੀਂ ਕੁਝ ਲੁਕਾਉਣਾ ਚਾਹੁੰਦੇ ਹੋ, ਫਿਰ ਤੁਹਾਨੂੰ ਜਿਹੜਾ ਉਹ ਸਮਾਂ ਚਾਹੀਦਾ ਉਸ ਚੀਜ਼ ਨੂੰ, ਤਾਂ ਉਸ ਚੀਜ਼ ਤੋਂ ਬਚਣ ਦੇ ਲਈ ਤੁਸੀਂ ਜਿਹੜਾ ਹੈਗਾ ਉਹ ਉਹਦੇ ਤੋਂ ਭੱਜੋਗੇ, ਪੇਸ਼ੀ ਤੋਂ ਭੱਜੋਗੇ, ਬਹਾਨੇਬਾਜ਼ੀ ਕਰੋਗੇ। ਪਰ ਜੇ ਤੁਹਾਡੇ ਕੋਲੇ ਸਾਰੇ ਸਵਾਲਾਂ ਦੇ ਜਵਾਬ ਹੈਗੇ ਆ, ਪਰ ਜੇ ਤੁਹਾਡੇ ਕੋਲੇ ਸਾਰਾ ਕੁਝ ਸਾਫ਼ ਸੁਥਰਾ ਢੰਗ ਜਿਹੜਾ ਉਹ ਹੈਗਾ ਤਰੀਕਾ, ਤਾਂ ਸੋ ਇਸ ਕਰਕੇ ਫਿਰ ਤੁਹਾਨੂੰ ਉੱਥੇ ਜਾ ਕੇ ਪੇਸ਼ ਹੋਣ ਦੇ ਵਿੱਚ ਕੋਈ ਦਿੱਕਤ ਨਹੀਂ ਹੋਣੀ ਚਾਹੀਦੀ। ਠੀਕ ਆ, ਦੇਖਦੇ ਹਾਂ ਕਿ ਬਹਾਨੇਬਾਜ਼ੀ ਲਾਉਂਦੇ ਆ ਜਾਂ ਜਾ ਕੇ ਜਿਹੜਾ ਉਹ ਪੇਸ਼ ਹੁੰਦੇ ਆ। ਲਖਵਿੰਦਰ
ਸਰ, ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਵੱਲੋਂ ਸਿੱਖਿਆ ਕ੍ਰਾਂਤੀ ਦੀ ਗੱਲ ਕਹੀ ਸੀ ਤੇ ਸਿੱਖਿਆ ਕ੍ਰਾਂਤੀ ਦੀ ਪੋਲ ਹੁਣ ਖੁੱਲਦੀ ਨਜ਼ਰ ਆ ਰਹੀ ਹੈ। ਪਹਿਲਾਂ ਲੀਕਰ ਪਾਲਿਸੀ ਦੇ ਵਿੱਚ ਕਿੱਡਾ ਵੱਡਾ ਸਕੈਮ ਸਾਹਮਣੇ ਆਇਆ ਸੀ, ਹੁਣ ਸਿੱਖਿਆ ਕ੍ਰਾਂਤੀ ਦੇ ਤਹਿਤ 2000 ਕਰੋੜ ਦਾ ਇੱਕ ਕਥਿਤ ਘੁਟਾਲਾ ਸਾਹਮਣੇ ਆ ਰਿਹਾ ਹੈ। ਇਹੀ ਸਿੱਖਿਆ ਕ੍ਰਾਂਤੀ, ਇਹੀ ਸਿੱਖਿਆ ਮਾਡਲ ਪੰਜਾਬ ਦੇ ਵਿੱਚ ਵੀ ਅਪਲਾਈ ਕੀਤਾ ਗਿਆ ਕਿ ਜੇਕਰ ਇਸ ਮਾਮਲੇ ਦੀ ਹੁਣ anti corruption bureau ਵੱਲੋਂ ਜਾਂਚ ਹੋਏਗੀ ਤਾਂ ਇਸ ਤਰ੍ਹਾਂ ਦੀ ਸਿੱਖਿਆ ਕ੍ਰਾਂਤੀ ਕੋਈ ਪੰਜਾਬ 'ਚ ਵੀ ਹੁੰਦੀ ਦਿਖਾਈ ਦਿੱਤੀ ਹੋਊਗੀ?
ਨਹੀਂ, ਬਿਲਕੁਲ ਬਿਲਕੁਲ, ਸਾਰਾ ਸਿਸਟਮ ਜਿਹੜਾ ਉਹ ਬਣਦਾ ਹੈਗਾ ਲਖਵਿੰਦਰ ਜੀ। ਔਰ ਜਿਸ ਤਰੀਕੇ ਦੀਆਂ ਚੀਜ਼ਾਂ ਚੱਲ ਰਹੀਆਂ ਨੇ ਔਰ ਕੱਟੜ ਇਮਾਨਦਾਰਾਂ ਦੇ ਉੱਪਰ ਸਾਰਾ ਕੁਝ ਜਿਹੜਾ ਇਸ ਤਰੀਕੇ ਦੇ ਨਾਲ ਡਿੱਗਦਾ ਆ ਰਿਹਾ, ਔਰ ਉਹ ਇਹਨਾਂ ਨੂੰ ਹੀ ਸਾਰਾ ਚੀਜ਼ ਜਿਹੜੀ ਸੌਂਪੀ ਗਈ ਆ। ਮੈਨੂੰ ਤਾਂ ਹੈਰਾਨੀ ਇਸ ਗੱਲ ਦੀ ਹੋ ਰਹੀ ਹੈ ਕਿ ਇਹਨਾਂ ਨੂੰ ਹੀ ਉਹ ਸਾਰੀ ਚੀਜ਼ ਸੌਂਪੀ ਗਈ ਆ। ਔਰ ਜਿਵੇਂ ਸ਼ਰਾਬ ਘੁਟਾਲੇ ਦੀ ਗੱਲ ਜਿਹੜੀ ਆ ਕੀਤੀ ਆ ਵਿਰੋਧੀ ਪਾਰਟੀਆਂ ਨੇ ਕਿ ਭਾਈ ਉੱਥੇ ਜਾ ਕੇ ਜੇ ਉਹੀ ਪਾਲਿਸੀ ਉੱਥੇ ਗਲਤ ਆ ਤਾਂ ਪੰਜਾਬ ਵਿੱਚ ਸਹੀ ਕਿਵੇਂ ਆ, ਇੱਥੇ ਵੀ ਜਾਂਚ ਜਿਹੜੀ ਆ ਹੋਣੀ ਚਾਹੀਦੀ ਆ। ਔਰ ਜਿਸ ਤਰੀਕੇ ਨਾਲ ਪੰਜਾਬ ਦੇ ਵਿੱਚ ਉਹ ਖਜ਼ਾਨਾ ਜਿਹੜਾ ਦੂਜੇ ਪਾਸੇ ਜਾ ਰਿਹਾ ਆਸੇ ਪਾਸੇ, ਤਾਂ ਮਤਲਬ ਕਹਿਣ ਦਾ ਭਾਵ ਹਰ ਪਾਸੇ ਸ਼ੱਕ ਦੀ ਨਜ਼ਰ ਤਾਂ ਇਹਨਾਂ ਨੂੰ ਦੇਖਣਾ ਹੀ ਆ, ਔਰ ਹੋ ਵੀ ਉਵੇਂ ਹੀ ਰਿਹਾ। ਸੋ ਇਸ ਕਰਕੇ ਮੈਨੂੰ ਲੱਗਦਾ ਕਿ ਆਉਣ ਵਾਲੇ ਦਿਨ ਇਹਨਾਂ ਦੇ ਲਈ ਜਿਹੜੇ ਉਹ ਭਾਰੀ ਰਹਿਣ ਵਾਲੇ ਆ ਔਰ ਇੱਥੇ ਕੁਝ ਵੀ ਹੋ ਸਕਦਾ। ਮੈਨੂੰ ਲੱਗਦਾ ਕਿ ਸਰਕਾਰ ਬਦਲੀ ਤੋਂ ਬਾਅਦ ਤਾਂ ਬੜਾ ਕੁਝ ਨਿਕਲਣ ਦੀ ਉਮੀਦ ਹੈਗੀ ਆ ਲਖਵਿੰਦਰ ਜੀ।
ਜੀ ਬਿਲਕੁਲ ਸਰ, ਉਧਰ ਆਪਾਂ ਥੋੜ੍ਹੀ ਅਹਿਮ ਗੱਲ ਕਰੀਏ ਹੁਣ ਪੰਜਾਬ ਸਰਕਾਰ ਵਾਲੀ। ਲਗਾਤਾਰ ਕੈਬਨਿਟ ਦੀਆਂ ਮੀਟਿੰਗਸ ਹੋ ਰਹੀਆਂ ਨੇ, ਲੇਕਿਨ ਲੱਗ ਰਿਹਾ ਕਿ ਪੰਜਾਬ ਸਰਕਾਰ ਦੇ ਕਈ ਮੰਤਰੀ ਨੇ ਜਿਹੜੇ ਉਹ ਖੁੱਡੇ ਲਾਈਨ ਲਗਾ ਦਿੱਤੇ ਨੇ, ਜਾਂ ਫਿਰ ਕਹੀਏ ਕਿ ਉਹਨਾਂ ਦਾ ਸੁਪੜਾ ਸਾਫ਼ ਹੋ ਗਿਆ। ਸੋ ਪਿਛਲੇ ਦਿਨਾਂ ਦੇ ਵਿੱਚ ਜਿਹੜੀ ਲੈਂਡ ਪੂਲਿੰਗ ਦੀ ਨੀਤੀ ਦੇ ਉੱਪਰ ਮੋਹਰ ਲੱਗੀ ਹੈ, ਪਰ ਸਾਹਮਣੇ ਇਹ ਆਇਆ ਕਿ ਜਿਹੜੇ ਹਾਊਸਿੰਗ ਤੇ ਸ਼ਹਿਰੀ ਵਿਕਾਸ ਮੰਤਰੀ ਮਨਦੀਪ ਮੁੰਡੀਆਂ ਜੀ ਸੀਗੇ, ਗੁਰਦੀਪ ਮੁੰਡੀਆਂ ਜੀ ਸੀਗੇ, ਉਹ ਗੈਰ ਹਾਜ਼ਰ ਇਹਨਾਂ ਦੇ ਬਾਵਜੂਦ ਇਹ ਸਾਰਾ ਕੁਝ ਇਹ ਮੋਹਰ ਲੱਗ ਚੁੱਕੀ ਹੈ। ਕਿਵੇਂ ਦੇਖ ਰਹੇ ਹੋ ਪੰਜਾਬ ਸਰਕਾਰ ਦੇ ਵਿੱਚ ਕੀ ਮੰਤਰੀਆਂ ਦੀ ਪੁੱਛ ਪ੍ਰਤੀਤ ਘਟ ਚੁੱਕੀ ਹੈ? ਕਿਵੇਂ ਦੇਖ ਰਹੇ ਹੋ ਪੂਰੇ ਮਾਮਲੇ ਨੂੰ?
ਦੇਖੋ, ਇਹ ਲੈਂਡ ਪੂਲਿੰਗ ਜਿਹੜੀ ਪਾਲਿਸੀ ਹੈ, ਇਹ ਜਿਹੜੀ ਆ ਉਹ ਪਾਸ ਕੀਤੀ ਗਈ ਹੈ ਔਰ ਇਹ ਬੜੀ ਹੈਰਾਨੀ ਦੀ ਗੱਲ ਆ ਲਖਵਿੰਦਰ ਜੀ ਕਿ ਮੰਤਰੀ ਜਿਹੜੇ ਆ, ਜਿਹੜੇ ਮੁੰਡੀਆਂ ਨੇ, ਜਿਹੜੇ ਹਾਊਸਿੰਗ ਡਿਵੈਲਪਮੈਂਟ ਜਾਂ ਇਹਦੀ ਡਿਪਾਰਟਮੈਂਟ ਦੇ ਜਿਹੜੇ ਹੈਗੇ ਆ, ਇਹਦੇ ਵਿਭਾਗ ਦੇ ਜਿਹੜੇ ਮੰਤਰੀ ਆ, ਉਹ ਜਿਹੜੇ ਅਮਰੀਕਾ ਗਏ ਹੋਏ ਆ, ਉਹਨਾਂ ਦੀ ਗੈਰ ਹਾਜ਼ਰੀ ਦੇ ਵਿੱਚ ਜਿਹੜੀ ਇਹ ਪਾਲਿਸੀ ਆ ਉਹਨਾਂ ਦੇ ਸੈਕਟਰੀ ਸਾਹਿਬ ਜਿਹੜੇ ਉਹ ਪੇਸ਼ ਕਰਦੇ ਆ ਔਰ ਬਰੀਫ ਵੀ ਜਿਹੜਾ ਹੈਗਾ ਉਹ ਆਪ ਹੀ ਕਰ ਰਹੇ ਹੈਗੇ ਆ ਦੂਜੇ ਮੰਤਰੀਆਂ ਨੂੰ। ਆਮ ਤੌਰ ਤੇ ਕੀ ਹੁੰਦਾ ਕਿ ਪਾਲਿਸੀ ਜਿਹੜੀ ਆ ਉਹ ਮੰਤਰੀ ਪੇਸ਼ ਕਰਦਾ ਹੈਗਾ ਔਰ ਦੂਜੇ ਮੰਤਰੀਆਂ ਨੂੰ, ਬਾਕੀ ਸਰਕਾਰ ਦੇ ਦੂਜਿਆਂ ਬੰਦਿਆਂ ਨੂੰ ਜਿਹੜਾ ਉਹੀ ਬਰੀਫ ਜਿਹੜਾ ਉਹ ਕਰਦਾ ਮੰਤਰੀ ਹੋਈ। ਠੀਕ ਹੈ ਕਿ ਉਹਦੀ ਮਦਦ ਦੇ ਲਈ, ਮੰਤਰੀ ਇਹਦੀ ਮਦਦ ਲਈ ਵਿਭਾਗ ਦਾ ਅਧਿਕਾਰੀ ਜਿਹੜਾ ਉਹ ਮੌਜੂਦ ਉੱਥੇ ਜ਼ਰੂਰ ਰਹਿੰਦਾ ਹੈਗਾ, ਪਰ ਇਹ ਵੀ ਕੋਈ ਟਾਵੀਂ ਉਦਾਹਰਨ ਹੈ ਕਿ ਮੰਤਰੀ ਦੀ ਗੈਰ ਹਾਜ਼ਰੀ ਦੇ ਵਿੱਚ ਜਿਹੜਾ ਉਹ ਮਤਾ ਉਸ ਦੇ ਵਿਭਾਗ ਦਾ ਜਿਹੜਾ ਉਹ ਪੇਸ਼ ਕਰਕੇ ਪਾਸ ਵੀ ਕਰ ਦਿੱਤਾ ਗਿਆ ਹੋਵੇ। ਔਰ ਬੜੀ ਹੈਰਾਨੀ ਦੀ ਗੱਲ ਹੈ ਇਸ ਚੀਜ਼ ਦੀ ਕਿ ਪਹਿਲਾਂ ਇਹੋ ਜਿਹੀ ਕੋਈ ਉਦਾਹਰਨ ਦੇਖਣ ਨੂੰ ਜਿਹੜੀ ਆ ਮੇਰੇ ਧਿਆਨ ਦੇ ਵਿੱਚ ਨਹੀਂ, ਸਾਡੇ ਦਰਸ਼ਕਾਂ ਦੇ ਜਾਂ ਕਿਸੇ ਹੋਰ ਦੇ ਧਿਆਨ ਦੇ ਵਿੱਚ ਹੋਵੇ ਤਾਂ ਮੈਂ ਕੁਝ ਜਿਹੜਾ ਉਹ ਕਹਿ ਨਹੀਂ ਸਕਦਾ ਹੈਗਾ। ਤਾਂ ਪਰ ਗੱਲ ਇਹ ਹੈ ਕਿ ਬੜੀ ਹੈਰਾਨੀ ਦੀ ਗੱਲ ਹੈ ਕਿ ਇਹ ਜਿਹੜੇ 70 ਸਾਲਾਂ 70 ਸਾਲਾਂ ਦੀ ਗੱਲ ਕਰਦੇ ਸੀ, ਇਹ ਜਿਹੜੇ ਆਪ ਕਾਰਨਾਮੇ ਉਹ ਵੀ ਜਿਹੜੇ ਉਹ 70 ਵਾਲੇ ਹੀ ਹੈ।
ਜੀ ਬਿਲਕੁਲ ਬਿਲਕੁਲ। ਸੋ ਤੇ ਦੂਸਰੇ ਪਾਸੇ ਆਪਾਂ ਗੱਲ ਕਰ ਲੈਂਦੇ ਹੈਗੇ ਨਿਯੁਕਤੀਆਂ ਨੂੰ ਲੈ ਕੇ, ਕਿਉਂਕਿ ਜਿੱਥੇ ਮੰਤਰੀ ਖੁੱਡੇ ਲੈਣ ਦੀ ਗੱਲ ਕਰ ਰਹੇ ਹਾਂਗੇ, ਉੱਥੇ ਕੁਝ ਨਿਯੁਕਤੀਆਂ ਦੇ ਉੱਪਰ ਪਿਛਲੇ ਦਿਨਾਂ ਦੇ ਵਿੱਚ ਵੀ ਪੰਜਾਬ ਸਰਕਾਰ ਦੇ ਵਿੱਚ ਕੁਝ ਨਿਯੁਕਤੀਆਂ ਹੋਈਆਂ ਸੀ, ਚੇਅਰਮੈਨ ਨੂੰ ਲੈ ਕੇ, ਡਾਇਰੈਕਟਰ ਨੂੰ ਲੈ ਕੇ, ਉਹਦੇ ਉੱਪਰ ਵਿਰੋਧੀਆਂ ਨੇ ਬਹੁਤ ਸਵਾਲ ਚੁੱਕੇ ਸੀ। ਤੇ ਇੱਕ ਹੁਣ ਨਵੀਂ ਨਿਯੁਕਤੀ ਹੈ ਜਿਹੜੀ ਕਿ ਡਾਕਟਰ ਬਲਬੀਰ ਸਿੰਘ ਸਿੱਖਿਆ ਮੰਤਰੀ, ਉਹਨਾਂ ਦੇ OSD ਦੇ ਰੂਪ ਦੇ ਵਿੱਚ ਇੱਕ ਨਿਯੁਕਤੀ ਹੋਈ ਹੈ। ਉਸ ਨਿਯੁਕਤੀ ਨੂੰ ਤੁਸੀਂ ਕਿਵੇਂ ਦੇਖ ਰਹੇ ਹੋਗੇ?
ਦੇਖੋ, ਇਹ ਸਾਰਾ ਉਸੇ ਮਸਲੇ ਦੇ ਨਾਲ ਜੁੜਦਾ ਲਖਵਿੰਦਰ ਜੀ।
ਜੀ
ਜਿਵੇਂ ਮੈਂ ਹੁਣ ਤੁਹਾਨੂੰ ਗੱਲ ਦੱਸ ਕੇ ਹਟਿਆ ਕਿ ਜਿਸ ਤਰੀਕੇ ਦੇ ਨਾਲ ਇਹ ਜਿਹੜੀਆਂ ਸਾਰੀਆਂ ਗੱਲਾਂ ਬਾਤਾਂ ਜਿਹੜੀਆਂ ਹੋਈਆਂ ਨੇ, ਮੰਤਰੀ ਦੀ ਗੈਰ ਹਾਜ਼ਰੀ ਦੇ ਵਿੱਚ ਇਹ ਪਾਸ ਕਰੀ ਜਾਂਦੇ ਆ ਸਾਰਾ ਆਪਣੀ ਮਰਜ਼ੀ ਦੇ ਨਾਲ, ਤਾਂ ਮੈਂ ਹੈਰਾਨ ਆ ਕਿ ਹਰ ਮੰਤਰੀ ਦਾ, ਮੈਂ ਅੱਗੇ ਵੀ ਤੁਹਾਨੂੰ ਦੱਸਿਆ ਬਹੁਤ ਵਾਰੀ ਪ੍ਰੋਗਰਾਮਾਂ ਦੇ ਵਿੱਚ ਕਿ ਹਰ ਵਿਭਾਗ ਦੇ ਮੰਤਰੀ ਦੇ ਉੱਪਰ ਇੱਕ ਇੱਕ ਬੰਦਾ ਦਿੱਲੀ ਵਾਲਿਆਂ ਨੇ ਲਿਆ ਕੇ ਜਿਹੜਾ ਉਹ ਲਾਇਆ ਹੋਇਆ, ਔਰ ਪੂਰੀ ਦੀਆਂ ਪੂਰੀਆਂ ਪਾਲਿਸੀਆਂ ਦੇ ਉੱਪਰ ਉਹ ਆਪਣੀ ਪੂਰੀ ਦੇਖ ਰੇਖ ਰੱਖ ਰਹੇ ਆ, ਪੂਰੀ ਦੀਆਂ ਪੂਰੀਆਂ ਫਾਈਲਾਂ ਦੇ ਵਿੱਚ ਉਹ ਆਪਣੀਆਂ ਦੇਖ ਰੇਖ ਜਿਹੜੀ ਆ ਉਹ ਰੱਖ ਰਹੇ ਹੈਗੇ ਆ। ਤਾਂ ਮੈਨੂੰ ਇਸ ਚੀਜ਼ ਦੀ ਬੜੀ ਹੈਰਾਨੀ ਹੈ ਕਿ ਇਹ ਦਿੱਲੀ ਵਾਲੇ ਇੱਕ ਇੱਕ ਬੰਦਾ ਇਹਨਾਂ ਮੰਤਰੀਆਂ ਦੇ ਸਿਰ ਤੇ ਬਿਠਾਇਆ ਕਿਉਂ ਆ। ਹੁਣ ਤੁਸੀਂ OSD ਦੀ ਗੱਲ ਕਰ ਰਹੇ ਹੋ, ਜਿਹੜਾ ਸ਼ਾਲੀਨ ਮਿੱਤਰ ਜਿਹੜਾ ਨਵਾਂ ਜਿਹੜਾ ਉਹ ਲਾਇਆ ਔਰ ਦਿੱਲੀ ਤੋਂ ਲਿਆ ਕੇ OSD ਜਿਹੜਾ ਲਾ ਦਿੱਤਾ ਗਿਆ ਪੰਜਾਬ ਦੇ ਸਾਡੇ ਸਿਹਤ ਮੰਤਰੀ ਦਾ। ਔਰ ਮੈਨੂੰ ਇਸ ਗੱਲ ਤੇ ਬੜੀ ਹੈਰਾਨੀ ਹੋਈ ਕਿ ਸ਼ਾਲੀਨ ਮਿੱਤਰ ਦਾ ਇੱਥੇ ਪੰਜਾਬ ਦੇ ਵਿੱਚ ਕੀ ਹੈਗਾ ਔਰ ਉਹਨੂੰ OSD ਜਿਹੜਾ ਕਿਹੜੀ ਗੱਲੋਂ ਲਾਇਆ। ਪਹਿਲੀ ਤਾਂ ਗੱਲ ਹੈ, ਸਾਡਾ ਜਿਹੜਾ ਸਿਹਤ ਮੰਤਰੀ ਹੈ, ਚੰਗਾ ਮਾੜਾ ਉਹ ਖੁਦ ਡਾਕਟਰ ਹੈ, ਉਹ ਮੰਤਰੀ ਹੈ, ਉਹਨੂੰ ਵੱਧ ਨੌਲੇਜ ਜਿਹੜੀ ਆ ਹੈਗੀ ਆ, ਪਰ ਦਿੱਲੀ ਦੀ ਸਾਬਕਾ ਮੁੱਖ ਮੰਤਰੀ ਆਤਸ਼ੀ ਦਾ ਜਿਹੜਾ ਕਰੀਬੀ ਬੰਦਾ ਉਹਨੂੰ ਲਿਆ ਕੇ ਇੱਥੇ ਮਤਲਬ ਤੁਸੀਂ ਲਾ ਦਿਓ OSD ਪੰਜਾਬ ਦੇ ਸਿਹਤ ਮੰਤਰੀ ਦਾ, ਮੈਨੂੰ ਹੈਰਾਨੀ ਹੁੰਦੀ ਹੈ। ਮੈਂ ਫੇਰ ਉਸੇ ਖਬਰ ਦੇ ਨਾਲ ਹੀ ਲਖਵਿੰਦਰ ਜੀ ਜੋੜ ਰਿਹਾ।
ਜੀ
ਤੁਸੀਂ ਦੇਖੋ ਕਿ ਹਰ ਵਿਭਾਗ ਦੇ ਵਿੱਚ ਇਹਨਾਂ ਨੂੰ ਕਿਸੇ ਮੰਤਰੀ ਦੀ ਜ਼ਰੂਰਤ ਹੀ ਹੈ ਨਹੀਂਗੀ। ਮੰਤਰੀ ਤਾਂ ਸਿਰਫ ਡੰਮੀ ਬਣਾ ਕੇ ਰੱਖੇ ਹੋਏ ਆ। ਮੁੱਖ ਮੰਤਰੀ ਤਾਂ ਆਮ ਆਦਮੀ ਪਾਰਟੀ ਨੇ ਡੰਮੀ ਬਣਾ ਕੇ ਰੱਖਿਆ ਹੀ ਰੱਖਿਆ ਸੀ, ਹੁਣ ਮੰਤਰੀ ਵੀ ਡੰਮੀ ਬਣਾ ਕੇ ਰੱਖੇ ਆ। ਇੱਕ ਇੱਕ ਬੰਦਾ ਆਪਣਾ ਜਿਹੜਾ ਉੱਤੇ ਬਿਠਾਇਆ ਹੋਇਆ, ਮੰਤਰੀ ਦੀ ਗੈਰ ਹਾਜ਼ਰੀ ਦੇ ਵਿੱਚ ਪਾਲਿਸੀ ਜਿਹੜੀ ਹੈ ਪੇਸ਼ ਕਰਕੇ ਪਾਸ ਕਰ ਦਿੱਤੀ ਜਾਂਦੀ ਹੈ। ਔਰ ਹੁਣ OSD ਜਿਹੜੇ ਆ ਉਹ ਲਾ ਦਿੱਤੇ ਗਏ ਆ। ਮਤਲਬ ਪੰਜਾਬ ਦੀਆਂ ਮੋਟੀਆਂ ਜਿਹਦੀ ਤਨਖਾਹ ਵੀ ਕਹਿੰਦੇ 2 ਲੱਖ ਤੋਂ ਉੱਪਰ ਹੈਗੀ ਆ। ਔਰ ਮੈਂ ਹੈਰਾਨ ਆ ਕਿ ਪੰਜਾਬ ਜਿਵੇਂ ਕਹਿੰਦੇ ਨੇ ਬੇਗਾਨੀ ਸ਼ਾਦੀ ਮੈਂ ਅਬਦੁੱਲਾ ਦੀਵਾਨਾ ਹੋ ਰਿਹਾ, ਇਹੋ ਜਿਹੀ ਕੁਝ ਮੈਂ ਭੁੱਲ ਗਿਆ, ਤਾਂ ਜਿਹੜੇ ਸਮਝਣ ਵਾਲੇ ਤਾਂ ਚਲੋ ਸਮਝ ਹੀ ਜਾਣਗੇ, ਪਰ ਕਹਿਣ ਦਾ ਭਾਵ ਇਹ ਹੈ ਕਿ ਪੰਜਾਬ ਦੇ ਪੈਸੇ ਤੇ ਐਸ਼ਾਂ ਜਿਹੜੀਆਂ ਦਿੱਲੀ ਵਾਲਿਆਂ ਨੂੰ ਕਰਾਈਆਂ ਜਾ ਰਹੀਆਂ। ਮੈਂ ਪਹਿਲਾਂ ਵੀ ਦੱਸ ਚੁੱਕਿਆ ਕਿ ਹੁਣ ਤੱਕ 42 ਤੋਂ ਜ਼ਿਆਦਾ ਨਿਯੁਕਤੀਆਂ ਦਿੱਲੀ ਵਾਲਿਆਂ ਦੀਆਂ ਇੱਥੇ ਅਫੀਸ਼ੀਅਲੀ ਤੌਰ ਤੇ ਜਿਹੜੀਆਂ ਹੋ ਚੁੱਕੀਆਂ ਨੇ, ਜਿਨ੍ਹਾਂ ਦੀ ਤਨਖਾਹ 1 ਲੱਖ ਤੋਂ ਜ਼ਿਆਦਾ ਦੱਸੀ ਜਾ ਰਹੀ ਹੈ। ਔਰ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੱਡੀਆਂ ਨਿਯੁਕਤੀਆਂ ਹੋਣ ਜਾ ਰਹੀਆਂ ਨੇ ਦਿੱਲੀ ਵਾਲਿਆਂ ਦੀਆਂ ਪੰਜਾਬ ਦੀ ਸਰਕਾਰ ਦੇ ਅੰਦਰ, ਜਿਨ੍ਹਾਂ ਦੀ ਤਨਖਾਹ ਜਿਹੜੀ ਆ ਲਖਵਿੰਦਰ ਜੀ 1 ਤੋਂ 3 ਲੱਖ ਤੱਕ ਜਿਹੜੀ ਆ ਹੋਣ ਜਾ ਰਹੀ ਹੈ।
ਜੀ
ਔਰ ਇੱਥੋਂ ਜਿਹੜੇ ਪੰਜਾਬ ਦੇ ਮੁੰਡੇ ਕੁੜੀਆਂ ਨੂੰ ਨੌਕਰੀਆਂ ਤੋਂ ਕੱਢ ਕੇ ਅਸਾਮੀਆਂ ਇੱਥੋਂ ਖਾਲੀ ਕਰਕੇ ਦਿੱਲੀ ਵਾਲਿਆਂ ਨੂੰ ਇੱਥੇ ਜਿਹੜਾ ਸ਼ਿਫਟ ਕੀਤਾ ਜਾ ਰਿਹਾ। ਮੈਂ ਹੈਰਾਨ ਆ ਇਸ।
ਬਿਲਕੁਲ। ਸਿੱਧੂ ਸਾਹਿਬ, ਜੇਕਰ ਇਹਨਾਂ ਨਿਯੁਕਤੀ ਦੀ ਤੁਸੀਂ ਗੱਲ ਕਰ ਰਹੇ ਹੋ, OSD ਦੀ ਗੱਲ ਕਰ ਰਹੇ ਹੋ, ਲੱਖਾਂ ਰੁਪਏ ਦੀ ਤਨਖਾਹਾਂ ਦੀ ਪੈਕੇਜ ਦੀ ਗੱਲ ਕਰ ਰਹੇ ਹੋ, ਕੀ ਇਹ ਮੁੱਖ ਮੰਤਰੀ ਸਾਹਿਬ ਦਾ ਦਿੱਲੀ ਦੇ ਅੱਗੇ ਸਰੈਂਡਰ ਹੈ ਜਾਂ ਫਿਰ ਸਹਿਮਤੀ ਹੈਗੀ? ਸਾਰਾ ਕੁਝ ਪੰਜਾਬ ਸਰਕਾਰ ਜਾਂ ਫਿਰ ਮੁੱਖ ਮੰਤਰੀ ਦੀ ਸਹਿਮਤੀ ਦੇ ਨਾਲ ਹੋ ਰਿਹਾ ਜਿਹੜੀਆਂ ਨਿਯੁਕਤੀਆਂ ਹੋ ਰਹੀਆਂ ਨੇ, ਕਿਉਂਕਿ ਤੁਸੀਂ ਤਨਖਾਹਾਂ ਵੀ ਲੱਖਾਂ ਦੇ ਵਿੱਚ ਦੱਸ ਰਹੇ ਹੋਗੇ। ਕਿਵੇਂ ਦੇਖਦੇ ਇਸ ਮਾਮਲੇ ਨੂੰ, ਸਰੈਂਡਰ ਜਾਂ ਫਿਰ ਸਹਿਮਤੀ?
ਦੇਖੋ, ਸਰੈਂਡਰ ਹੈ, ਸਹਿਮਤੀ ਨਹੀਂ ਲਖਵਿੰਦਰ ਜੀ, ਮੈਂ ਮੰਨਦਾ ਇਸ ਚੀਜ਼ ਨੂੰ। ਇਹ ਸਰੈਂਡਰ ਹੈ ਮੁੱਖ ਮੰਤਰੀ ਭਗਵੰਤ ਮਾਨ ਦਾ। ਹੁਣ ਮੁੱਖ ਮੰਤਰੀ ਭਗਵੰਤ ਮਾਨ ਦੀ ਜਿਹੜੀ ਆ ਉਹ ਚੱਲ ਨਹੀਂ ਰਹੀ ਹੈ। ਹੁਣ ਮੁੱਖ ਮੰਤਰੀ ਭਗਵੰਤ ਮਾਨ ਦੀ ਕੋਈ ਪੁੱਛਗਿੱਛ ਨਹੀਂ ਹੈ। ਮੁੱਖ ਮੰਤਰੀ, ਹਲੇ ਆਪਾਂ ਕੱਲ੍ਹ ਹੀ ਪ੍ਰੋਗਰਾਮ ਦੇ ਵਿੱਚ ਗੱਲ ਲਖਵਿੰਦਰ ਜੀ ਕਰਕੇ ਹਟੇ ਹਾਂ ਕਿ ਜਿਸ ਤਰੀਕੇ ਦੇ ਨਾਲ ਮੁੱਖ ਮੰਤਰੀ ਭਗਵੰਤ ਮਾਨ ਸਿਰਫ ਇੱਕ ਡੰਮੀ ਮੁੱਖ ਮੰਤਰੀ ਦੇ ਤੌਰ ਤੇ ਬਣ ਕੇ ਰਹਿ ਗਏ ਆ, ਔਰ ਇਹਨਾਂ ਦਿੱਲੀ ਵਾਲਿਆਂ ਦੀ ਜਿਹੜੀ ਪੰਜਾਬ ਦੇ ਵਿੱਚ ਵੱਧ ਰਹੀ ਇੰਟਰਫੇਰੈਂਸ ਦੇ ਖਿਲਾਫ ਹੀ ਹੋ ਸਕਦਾ ਕਿ ਜਿਹੜਾ ਪੰਜਾਬ ਦੇ ਵਿੱਚ ਧਰਨਾ ਲੱਗਿਆ ਸੀ ਪੰਜਾਬ ਦੇ ਵਲੰਟੀਅਰਾਂ ਦਾ, ਉਹਦੇ ਪਿੱਛੇ ਮੁੱਖ ਮੰਤਰੀ ਭਗਵੰਤ ਮਾਨ ਹੀ ਹੋਣ। ਇਹਦੇ ਵਿੱਚ ਕੋਈ ਵੱਡੀ ਗੱਲ ਨਹੀਂ, ਆਪਾਂ ਕੱਲ੍ਹ ਹੀ ਗੱਲ ਕਰਕੇ ਹਟੇ ਹਾਂ। ਔਰ ਮੁੱਖ ਮੰਤਰੀ ਦੀ ਇਹਦੇ ਵਿੱਚ ਸਰੈਂਡਰਤਾ ਜਿਹੜੀ ਹੈਗੀ ਆ, ਉਹ ਸਰੈਂਡਰ ਨੇ ਮੁੱਖ ਮੰਤਰੀ, ਇਹਦੇ ਵਿੱਚ ਸਹਿਮਤੀ ਸੂਹਮਤੀ ਵਾਲੀ ਗੱਲ ਨਹੀਂ ਹੈ, ਸਹਿਮਤੀ ਵਾਲੀ ਗੱਲ ਬਿਲਕੁਲ ਨਹੀਂ ਹੈ। ਮੁੱਖ ਮੰਤਰੀ ਇਹਦੇ ਤੇ ਸਰੈਂਡਰ ਕਰ ਚੁੱਕਿਆ। ਮੁੱਖ ਮੰਤਰੀ ਆਪ ਆਪਣੇ ਕਾਲੇ ਕਾਰਨਾਮਿਆਂ ਦੇ ਕਰਕੇ, ਕੁਝ ਚੀਜ਼ਾਂ ਦੇ ਕਰਕੇ, ਕੁਝ ਪਰਿਵਾਰਕ ਲੋਕਾਂ ਦੇ ਕਰਕੇ, ਕੁਝ ਰਿਸ਼ਤੇਦਾਰਾਂ ਦੇ ਕਰਕੇ ਇਸ ਤਰੀਕੇ ਨਾਲ ਦਿੱਲੀ ਵਾਲਿਆਂ ਅੱਗੇ ਕਾਣੇ ਹੋ ਚੁੱਕੇ ਆ ਕਿ ਉਹ ਹੁਣ ਇਹਨਾਂ ਦੇ ਖਿਲਾਫ ਬੋਲ ਨਹੀਂ ਰਹੇ। ਸੋ ਇਸ ਕਰਕੇ ਮੁੱਖ ਮੰਤਰੀ ਨੂੰ ਇਹ ਹੈ ਕਿ ਇਹ ਨਾ ਹੋਵੇ ਕਿ, ਕਿਉਂਕਿ ਇੱਕ ਵੱਡੀ ਗੱਲ ਇਹ ਵੀ ਹੈ ਕਿ ਮੁੱਖ ਮੰਤਰੀ ਨੇ ਆਪਣਾ ਧੜਾ ਨਹੀਂ ਬਣਾ ਪਾਏ, ਮੁੱਖ ਮੰਤਰੀ ਦੇ ਨਾਲ ਬਹੁਤੇ ਐਮਐਲਏ ਮੰਤਰੀ ਹੈ ਹੀ ਨਹੀਂਗੇ, ਜਿਹਦੇ ਕਰਕੇ ਇਹਨਾਂ ਨੂੰ ਲੱਗਦਾ ਹੈਗਾ ਕਿ ਕਿਤੇ ਇਹ ਨਾ ਹੋਵੇ ਕਿ ਮੇਰੇ ਤੇ ਭਾਰੂ ਪੈ ਕੇ ਮੈਨੂੰ ਬਦਲ ਹੀ ਦੇਣ, ਕਿਉਂਕਿ ਪਹਿਲਾਂ ਮੁੱਖ ਮੰਤਰੀ ਨੂੰ ਬਦਲਣ ਦੀ ਕੋਸ਼ਿਸ਼ ਜਿਹੜੀ ਆ ਹੋ ਚੁੱਕੀ ਆ ਜਦੋਂ ਮੁੱਖ ਮੰਤਰੀ ਭਗਵੰਤ ਮਾਨ ਬਿਮਾਰ ਸੀ। ਸੋ ਬਿਲਕੁਲ ਤੁਹਾਡਾ ਸਵਾਲ ਠੀਕ ਸੀ ਕਿ ਸਰੈਂਡਰ ਹੈ ਕਿ ਸਹਿਮਤੀ ਹੈ, ਇਹ ਸਰੈਂਡਰ ਹੈ।
ਜੀ। ਤੋ ਸਰ, ਇੱਕ ਪਾਸੇ ਮੁੱਖ ਮੰਤਰੀ ਸਾਹਿਬ ਦੇ ਵੱਲੋਂ ਦਿੱਲੀ ਅੱਗੇ ਸਰੈਂਡਰ ਕੀਤਾ ਗਿਆ, ਲੇਕਿਨ ਦੂਸਰੇ ਪਾਸੇ ਪੰਜਾਬ ਦੇ ਮਸਲਿਆਂ ਤੋਂ ਭੱਜ ਰਹੇ ਨੇ। ਸੋ ਮੁੱਖ ਮੰਤਰੀ ਸਾਹਿਬ ਇੱਕ ਵਾਰ ਫਿਰ ਤੋਂ ਭੱਜੇ ਨੇ, ਕਿਉਂਕਿ ਮੁੱਖ ਮੰਤਰੀ ਸਾਹਿਬ ਦੇ ਵੱਲੋਂ ਕਿਸਾਨਾਂ ਨੂੰ ਸਿੱਧੇ ਤੌਰ ਤੇ ਚੈਲੰਜ ਕੀਤਾ ਗਿਆ ਸੀ ਇੱਕ ਬਹਿਸ ਦਾ, ਕਿਸਾਨੀ ਮੁੱਦਿਆਂ ਦੀ ਬਹਿਸ ਦਾ, ਲੇਕਿਨ ਉਸ ਦੇ ਉੱਪਰ ਵੀ ਯੂ ਟਰਨ ਮਾਰਦੇ ਦਿਖਾਈ ਦੇ ਰਹੇ ਨੇ, ਕਿਉਂਕਿ ਮੁੱਖ ਮੰਤਰੀ ਸਾਹਿਬ ਦਾ ਇੱਕ ਬੜਾ ਤੇ ਵੱਡਾ ਅਹਿਮ ਬਿਆਨ ਆਇਆ ਇਸ ਬਹਿਸ ਨੂੰ ਲੈ ਕੇ, ਕਹਿੰਦੇ ਬਹਿਸ ਫੇਰ ਕੀਤੀ ਜਾਊ, ਅਜੇ ਫਿਲਹਾਲ ਝੋਨਾ ਲਾ ਲਈਏ, ਇਹ ਕਹਿ ਕੇ ਸ਼ਾਇਦ ਉਹ ਇਸ ਬਹਿਸ ਤੋਂ ਕਿਤੇ ਨਾ ਕਿਤੇ ਸਾਈਡ ਲਾਈਨ ਹੁੰਦੇ ਦਿਖਾਈ ਦੇ ਰਹੇ ਨੇ। ਕਿਵੇਂ ਦੇਖ ਰਹੇ ਹੋ ਮੁੱਖ ਮੰਤਰੀ ਸਾਹਿਬ ਦੇ ਇਸ ਬਿਆਨ ਨੂੰ?
ਸਾਈਡਲਾਈਨ ਪਹਿਲਾਂ ਜਿਹੜਾ ਸ਼ਬਦ ਤੁਸੀਂ ਯੂਜ਼ ਕੀਤਾ ਸੀ ਭੱਜਣ ਵਾਲਾ ਲਖਵਿੰਦਰ ਜੀ, ਉਹ ਜਿਹੜਾ ਮੈਨੂੰ ਜ਼ਿਆਦਾ ਠੀਕ ਲੱਗਦਾ ਸੀਗਾ। ਔਰ ਇਹ ਭੱਜ ਗਏ ਆ ਕਿਉਂਕਿ ਮੁੱਖ ਮੰਤਰੀ ਨਾ ਸਿਰਫ, ਜਿਵੇਂ ਮੈਂ ਅੱਗੇ ਵੀ ਕਿਹਾ ਸੀਗਾ ਕਿ ਬੰਦਾ ਉਹ ਬੜਕਾ ਮਾਰਦਾ ਹੁੰਦਾ, ਜਿਹੜਾ ਜ਼ਿਆਦਾ ਬੰਦਾ ਬੜਕਾ ਮਾਰਦਾ ਹੋਵੇ ਨਾ, ਉਹ ਸਿਰੇ ਦਾ ਡਰਪੋਕ ਹੁੰਦਾ। ਔਰ ਮੁੱਖ ਮੰਤਰੀ ਭਗਵੰਤ ਮਾਨ ਨੇ ਪਹਿਲਾਂ ਜਿਹੜਾ ਚੈਲੰਜ ਕੀਤਾ ਸੀਗਾ ਦੂਜੀਆਂ ਪਾਰਟੀਆਂ ਦੇ ਨੁਮਾਇੰਦਿਆਂ ਨੂੰ, ਉਦੋਂ ਉਹਨਾਂ ਨੂੰ ਚੈਲੰਜ ਕੀਤਾ ਕਿ ਆਜੋ ਮੇਰੇ ਨਾਲ ਬਹਿਸ ਕਰ ਲਓ। ਇੱਕ ਪਾਸੇ ਤਾਂ ਉਹਨਾਂ ਨੂੰ ਥਾਪੀਆਂ ਮਾਰੀ ਜਾਣ ਕਿ ਬਹਿਸ ਕਰ ਲਓ, ਕਿਉਂਕਿ ਮੈਂ ਤੁਹਾਨੂੰ ਫੇਰ ਉਹੀ ਗੱਲ ਤੁਹਾਨੂੰ ਮੈਂ ਦੱਸ ਦਿੰਦਾ ਲਖਵਿੰਦਰ ਜੀ ਕਿ ਇੱਕ ਪਾਸੇ ਮੁੱਖ ਮੰਤਰੀ ਭਗਵੰਤ ਮਾਨ ਪਹਿਲਾਂ ਆਪਣੇ ਵਿਰੋਧੀਆਂ ਨੂੰ ਥਾਪੀਆਂ ਮਾਰੀ ਜਾਣ ਕਿ ਆਜੋ ਮੇਰੇ ਨਾਲ ਚੈਲੰਜ, ਆਜੋ ਮੇਰੇ ਨਾਲ ਬਹਿਸ ਕਰ ਲਓ, ਔਰ ਦੂਜੇ ਪਾਸੇ ਉੱਥੇ ਗੇਟ ਵੀ ਲਵਾਤਾ ਕਿ ਇਹਨਾਂ ਮੰਤਰੀਆਂ ਮੁੰਤਰੀਆਂ ਦੇ ਨਾਲ ਜਿਹੜੇ ਸੱਦੇ ਸੀਗੇ, ਸੁਖਬੀਰ ਸੱਦਿਆ ਸੀ ਜਾਂ ਰਾਜਾ ਵੜਿੰਗ ਲਾ ਲਓ ਜਾਂ ਪ੍ਰਤਾਪ ਸਿੰਘ ਬਾਜਵਾ ਲਾ ਲਓ ਸੱਦੇ ਸੀਗੇ, ਸੁਨੀਲ ਜਾਖੜ ਸੱਦੇ ਸੀ, ਵੀ ਇਹਨਾਂ ਦੇ ਨਾਲ ਕੋਈ ਬੰਦਾ ਵੀ ਨਹੀਂ ਆਉਣਾ ਚਾਹੀਦਾ। ਆਪਣੇ ਸੱਜਣ ਮਿੱਤਰ ਕੁਝ ਪੱਤਰਕਾਰ ਸਾਥੀ ਵੀ ਸੱਦ ਲਏ ਸੀ, ਕੁਝ ਹੋਰ ਇਧਰੋਂ ਇਧਰੋਂ ਬੰਦੇ ਵੀ ਸੱਦ ਲਏ ਸੀ, ਕੁਝ ਹੋਰ ਆਪਣੇ ਦੋਸਤ ਮਿੱਤਰ, ਜਾਣੀ ਸਾਰੀ ਆਡੀਅੰਸ ਹੂਟਿੰਗ ਕਰਵਾਉਣ ਵਾਸਤੇ ਆਪਣੀ ਜਿਹੜੀ ਆ ਉਹ ਸੱਦ ਲਈ ਸੀਗੀ। ਸੋ ਇਸ ਕਰਕੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਉਦੋਂ ਵੀ ਡਰ ਸੀ ਕਿ ਮੈਨੂੰ ਸਾਰੇ ਜਣੇ ਮਿਲ ਕੇ ਘੇਰ ਨਾ ਲੈਣ। ਸੋ ਹੁਣ ਵੀ ਇੱਥੇ ਮੁੱਖ ਮੰਤਰੀ ਨੇ ਪਹਿਲਾਂ ਤਾਂ ਚੈਲੰਜ ਕਰਤਾ, ਪਹਿਲਾਂ ਤਾਂ ਚੈਲੰਜ ਕਰਤਾ ਕਿ ਭਾਈ ਕਿ ਤੁਸੀਂ ਕਿਸਾਨ ਜਿਹੜੇ ਆ ਮੇਰੇ ਨਾਲ ਕਿਸਾਨ ਪਾਲਿਸੀ ਤੇ ਆ ਕੇ ਚੈਲੰਜ ਕਰ ਲੈਣ, ਮਾਫ ਕਰਨਾ, ਬਹਿਸ ਕਰ ਲੈਣ ਲਾਈਵ ਆ ਕੇ। ਹੁਣ ਲਖਵਿੰਦਰ ਜੀ, ਕਿਸਾਨਾਂ ਤੋਂ ਵੱਧ ਜਿੰਨੀ ਮੁੱਖ ਮੰਤਰੀ ਭਗਵੰਤ ਮਾਨ ਦੀ ਉਮਰ ਹੋ ਗਈ ਹੈ, ਉਦੋਂ ਵੱਧ ਤਾਂ ਕਈ ਕਿਸਾਨ ਆਗੂਆਂ ਦੀ ਜਿਹੜੀ ਆ ਉਹ ਐਕਸਪੀਰੀਅੰਸ ਹੋ ਗਿਆ ਲੜਾਈ ਲੜਦਿਆਂ ਨੂੰ, ਔਰ ਉਹਨਾਂ ਦੀ ਕੁਰਬਾਨੀ ਹੈ, ਸਾਰੀ ਸਾਰੀ ਉਮਰ ਉਹਨਾਂ ਨੇ ਇਸ ਦੇ ਵਿੱਚ ਜਿਹੜੀ ਆ ਉਹ ਲਾ ਦਿੱਤੀ ਹੈ। ਔਰ ਮੁੱਖ ਮੰਤਰੀ ਭਗਵੰਤ ਮਾਨ ਔਰ ਮੇਰੇ ਵਰਗਾ, ਤੁਹਾਡੇ ਵਰਗਾ ਲਖਵਿੰਦਰ ਜੀ ਉੱਠ ਕੇ ਕਿਸੇ ਇੰਨੀ ਵੱਡੀ ਉਮਰ ਦੇ ਬੰਦੇ ਨੂੰ ਜਿਹਨੇ ਸੰਘਰਸ਼ਾਂ ਦੇ ਵਿੱਚ ਜ਼ਿੰਦਗੀ ਲਾਤੀ ਹੋਵੇ, ਆਪਾਂ ਉਹਨਾਂ ਹੀ ਸੰਘਰਸ਼ਾਂ ਦੇ ਬਾਰੇ ਉਹਨਾਂ ਨੂੰ ਕਹੀਏ ਕਿ ਆਜੋ ਲਾਈਵ ਚੈਲੰਜ ਆਪਾਂ ਕਰ ਲਓ ਮੇਰੇ ਨਾਲ ਬਹਿਸ, ਆਪਾਂ ਲਖਵਿੰਦਰ ਜੀ ਕਿੱਥੇ ਜਿਹੜਾ ਫਿੱਟ ਬਹਿੰਦੇ ਆ। ਤਾਂ ਇਸ ਕਰਕੇ ਹੁਣ ਮੁੱਖ ਮੰਤਰੀ ਭਗਵੰਤ ਮਾਨ ਨੇ ਤਾਂ ਉਹ ਪੁੱਲ ਛੱਡਿਆ ਸੀਗਾ ਕਿ ਕਿਹੜਾ ਕਿਸੇ ਨੇ ਮਨਜ਼ੂਰ ਕਰਨਾ, ਕਿਸਾਨਾਂ ਨੇ ਅੱਗੋਂ ਐਕਸੈਪਟ ਕਰ ਲਿਆ ਚੈਲੰਜ। ਹੁਣ ਮੁੱਖ ਮੰਤਰੀ ਭਗਵੰਤ ਮਾਨ ਭੱਜ ਰਹੇ ਆ ਔਰ ਜਵਾਬ ਭਗਵੰਤ ਮਾਨ ਕੋਲੇ ਹੈ ਹੀ ਨਹੀਂ। ਜਵਾਬ ਤਾਂ ਹਲੇ ਇਸੇ ਗੱਲ ਦਾ ਹੀ ਨਹੀਂ ਦੇ ਸਕੇ ਕਿ ਭਾਈ ਟੇਬਲ ਟਾਕ ਸਭ ਮੁੱਦਿਆਂ ਦਾ ਹੱਲ ਹੁੰਦੀ ਹੈ, ਸਭ ਮਸਲਿਆਂ ਦਾ ਟੇਬਲ ਟਾਕ ਜਿਹੜੀ ਆ ਹੱਲ ਹੁੰਦੀ ਹੈ, ਤੇ ਤੁਸੀਂ ਟੇਬਲ ਟਾਕ ਤੇ ਸਾਨੂੰ ਸੱਦ ਕੇ ਜਿਹੜਾ ਹੈਗਾ ਤੁਸੀਂ ਸਾਨੂੰ ਗ੍ਰਿਫਤਾਰ ਕਰਾਤਾ, ਕਿਉਂ ਕਰਾਇਆ? ਸਾਡਾ ਜਿਹੜਾ ਉਹ ਉੱਥੇ ਸਾਡੇ ਭੰਨੇ ਗਏ ਆ ਜਿਹੜੇ ਬੈਰੀਅਰ ਦੇ ਉੱਪਰ ਜਿਹੜੇ ਉਹਨਾਂ ਦੇ ਸ਼ੈੱਡ ਵਗੈਰਾ ਸੀਗੇ, ਉਹ ਕਿਉਂ ਭੰਨੇ, ਟਰੈਕਟਰ ਕਿਉਂ ਭੰਨੇ, ਸਮਾਨ ਚੋਰੀ ਕਿਉਂ ਹੋਇਆ, ਇਸ ਗੱਲ ਦਾ ਹੀ ਜਵਾਬ ਨਹੀਂ ਦੇ ਸਕੇ। ਸੋ ਕਿਸਾਨੀ ਮਸਲਿਆਂ ਦਾ ਜਵਾਬ ਕੀ ਦੇਣਾ, ਜਵਾਬ ਹੈ ਨਹੀਂਗਾ, ਇਸ ਕਰਕੇ ਭੱਜ ਰਹੇ।
ਸੋ ਧੰਨਵਾਦ ਸਿੱਧੂ ਸਾਹਿਬ, ਤੁਸੀਂ ਗੱਲਬਾਤ ਕਰਨ ਲਈ ਸਾਡੇ ਨਾਲ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ ਲਖਵਿੰਦਰ।
ਸੋ ਇਹ ਸਨ ਸੁਖਵਿੰਦਰ ਸਿੰਘ ਸਿੱਧੂ, ਜਿਨ੍ਹਾਂ ਵੱਲੋਂ ਅੱਜ ਦੇ ਇਹਨਾਂ ਅਹਿਮ ਖਬਰਾਂ ਦੇ ਉੱਪਰ ਵਿਸਥਾਰ ਦੇ ਨਾਲ ਚਰਚਾ ਕੀਤੀ ਗਈ ਹੈ। ਤੁਹਾਨੂੰ ਚਰਚਾ ਕਿਵੇਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਅਗਲੇ ਪ੍ਰੋਗਰਾਮ ਵਿੱਚ ਫਿਰ ਤੋਂ ਹੋਏਗੀ ਮੁਲਾਕਾਤ, ਉਦੋਂ ਤੱਕ ਦਿਓ ਇਜਾਜ਼ਤ, ਧੰਨਵਾਦ।